ਜੀ ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਤੇ ਟਾਈਮ ਹੋ ਚੁੱਕਿਆ ਜੀ 10 ਵੱਜ ਕੇ 20 ਮਿੰਟ ਤੇ।
ਹਾਂਜੀ ਗਾਇਸ, ਤੇ ਰਿੱਕੀ ਹੋ ਗਏ ਨੇ ਰੈਡੀ ਤੇ ਮੈਂ ਹਜੇ ਰੈਡੀ ਹੋਣਾ ਗਾ, ਠੀਕ ਆ? ਤੇ
ਕਿਉਂਕਿ ਅੱਜ ਜੁਝਾਰ ਵੀ ਲੇਟ ਸੌਂ ਰਿਹਾ ਸੀ ਤੇ ਮਨਪ੍ਰੀਤ ਨੂੰ ਐ ਸੀ ਵੀ ਚੱਲ ਮੈਂ ਵੀ ਨੀਂਦ ਪੂਰੀ ਕਰ
2 ਘੰਟੇ ਨੀਂਦ ਪੂਰੀ ਕਰ ਲਈਏ। ਹਾਂ। That's why ਤਾਂ ਮੈਂ ਸੌਂ ਰਹੀ ਸੀ। ਤੁਸੀਂ ਜਾਓ ਨੀਚੇ, ਮੰਮੀ ਹੋਰਾਂ
ਅੱਜ ਹੋ ਗਏ ਸੀ ਲੇਟ, ਅੱਜ ਅਸੀਂ ਤੁਰਾਂਗੇ ਸ਼ਾਇਦ 11 ਵਜੇ ਘਰੋਂ, ਹਨਾ?
ਕੋਈ ਗੱਲ ਨਹੀਂ, ਅੱਗੇ ਵੀ ਕਈ ਵਾਰ ਇੰਨਾ ਟਾਈਮ ਵੱਜ ਜਾਂਦਾ। ਤੁਸੀਂ ਜਾਓ ਮੰਮੀ ਵਰਗੇ, ਸਾਰਿਆਂ ਨੂੰ ਮਾਘੀ ਦੀਆਂ ਬਹੁਤ ਬਹੁਤ ਵਧਾਈਆਂ।
ਸਾਰਿਆਂ ਨੂੰ ਮਾਘੀ ਦੀਆਂ ਬਹੁਤ ਬਹੁਤ ਵਧਾਈਆਂ। ਸਾਰਿਆਂ ਦੇ ਘਰੇ ਅੱਜ ਸਾਗ ਬਣਿਆ ਹੋਇਆ, ਸਾਡੇ ਵੀ ਸਾਗ ਬਣਿਆ ਹੋਇਆ। ਦੇਖਦੇ ਆ ਮੰਮੀ ਹੋਰੀ ਕੀ ਕਰੀ ਜਾਂਦੇ ਆ। ਚੀਕੂ, ਦੇਖਾਂ ਜੁਝਾਰ ਸਿੰਘ ਜੀ ਕੀ ਕਰ ਰਹੇ ਨੇ। ਲੈ। ਹਾਂਜੀ, ਤਾਂ ਤੁਹਾਨੂੰ ਅੱਜ ਇੱਕ ਕੋਲੈਸਟਰੋਲ ਦਾ ਇਲਾਜ ਵੀ ਦੱਸ ਦਿੰਦੇ ਆ, ਜਿਹਦਾ ਕੋਲੈਸਟਰੋਲ ਵੱਧ ਰਿਹਾ ਹੈ ਨਾ, ਤੇ ਖੂਨ ਗਾੜ੍ਹਾ ਆਇਆ ਗਾ, ਟੈਸਟ ਕਰਾਏ ਨੇ, ਮੇਰਾ ਵੀ ਖੂਨ ਗਾੜ੍ਹਾ ਆਇਆ ਗਾ। ਨਾਲ ਤਾਂ ਮੈਂ ਬਾਹਰਲਾ ਇੰਨਾ ਖਾਂਦਾ ਖੂੰਦਾ ਵੀ ਨਹੀਂ, ਬਟ ਮੈਂ ਘਿਓ ਜ਼ਿਆਦਾ ਖਾਂਦਾ ਸੀਗਾ। ਤੇ ਉਹਦੇ ਲਈ ਹੁਣ ਆਪਾਂ ਦੇਸੀ ਇਲਾਜ ਸ਼ੁਰੂ ਕਰਿਆ। ਲਸਣ, ਲਸਣ ਨੂੰ ਚੀਰ ਕੇ ਚਮਚੇ 'ਚ ਪਾ ਕੇ ਰੱਖ ਦਿਓ, ਠੀਕ ਹੈ। ਉਦੋਂ ਬਾਅਦ ਅੱਧਾ ਘੰਟਾ ਪਿਆ ਰਹਿਣ ਦਿਓ, ਉਦੋਂ ਬਾਅਦ ਚਬਾ ਕੇ ਇਹਨੂੰ ਖਾ ਲਓ। ਕਹਿੰਦੇ ਖੂਨ ਬਹੁਤ ਜ਼ਿਆਦਾ ਪਤਲਾ ਕਰ ਦਿੰਦਾ। ਜੇ ਸੱਟ ਵੱਜੇ ਤਾਂ ਕਹਿੰਦੇ ਖੂਨ ਬੰਦ ਵੀ ਨਹੀਂ ਹੁੰਦਾ, ਇੰਨਾ ਪਤਲਾ ਕਰ ਦਿੰਦਾ। ਚਲੋ, ਸਾਰੇ ਜਾਣੇ ਜਿਨ੍ਹਾਂ ਦਾ ਕੋਈ ਖੂਨ ਗਾੜ੍ਹਾ ਹੈਗਾ ਭਾਈ, ਜ਼ਰੂਰ ਦੱਸਿਓ। ਲਓ ਵੀ ਮਿੱਤਰੋ, ਆਪਾਂ ਲਿਆਉਣਾ ਗੱਡੀ ਕੱਢ ਕੇ। ਗੱਡੀ ਆਪਣੀ ਖੜੀ ਆ ਬਾਹਰਲੇ ਘਰੇ। ਮੌਸਮ ਬਹੁਤ ਸੁਹਾਵਣਾ, ਅੱਜ ਧੁੱਪ ਨਿਕਲੀ ਹੋਈ ਆ ਪੂਰੀ। ਵੈਸੇ ਮੈਂ ਹੁਣ ਦਿਖ ਨਹੀਂ ਰਿਹਾ ਹੋਣਾ ਪਿੱਛੋਂ। ਲਓ ਵੀ, ਗੱਡੀ ਕੱਢਦੇ ਆਪਾਂ। ਇਹ ਆਪਣਾ ਬਾਹਰਲਾ ਘਰ ਹੈ, ਇੱਥੇ ਪਸ਼ੂ ਹੁੰਦੇ ਨੇ ਸਾਰੇ, ਠੀਕ ਹੈ। ਹੁਣ ਨਾ ਇਹਨੂੰ ਸੋਚ ਰਹੇ ਹਾਂ ਵੀ ਇੱਥੇ ਇਹਨੂੰ ਪ੍ਰੋਪਰ ਬੰਦ ਹੀ ਕਰਾ ਦਈਏ ਆਪਾਂ। ਪਹਿਲਾਂ ਆਰਜੀ ਜਿਹਾ ਪਾਇਆ ਸੀਗਾ, ਹੁਣ ਐਂ ਆ ਵੀ ਪ੍ਰੋਪਰ ਇਹਨੂੰ ਤਰੀਕੇ ਨਾਲ ਬੰਦ ਕਰਾ ਦਈਏ, ਕਿਉਂਕਿ ਫਿਰ ਧੁੰਦ ਧੰਦ ਨਹੀਂ ਜਾਂਦੀ, ਗਰਦ ਗੁਰਦ ਘੱਟ ਪੈਂਦੀ ਹੈ ਗੱਡੀ ਤੇ। ਸੋਚ ਰਹੇ ਹਾਂ। ਉਹ ਉੱਥੇ ਆਪਣਾ ਖੜਾ ਹੁੰਦਾ ਟਰੈਕਟਰ। ਤੇ ਅੱਜ ਮੌਸਮ ਬਹੁਤ ਘੈਂਟ ਆ, ਬਹੁਤ ਪੂਰਾ ਘੈਂਟ, ਪੂਰਾ ਐਨ ਵਧੀਆ ਫੀਲ ਆ ਰਿਹਾ, ਕਿਉਂਕਿ ਧੁੱਪ ਪੈ ਰਹੀ ਹੈ ਸਿੱਧੀ। ਫਰੈਸ਼ ਫਰੈਸ਼ ਜਿਹਾ ਨਹੀਂ ਫੀਲ ਹੁੰਦਾ ਹੁੰਦਾ, ਉਵੇਂ ਫਰੈਸ਼ ਫਰੈਸ਼ ਫੀਲ ਹੋ ਰਿਹਾ ਵਾ। ਪਤਾ ਨਹੀਂ ਮੈਂ ਜਿੱਦੇ ਦਾ ਲਸਣ ਖਾਣ ਲੱਗਿਆ, ਮੈਨੂੰ ਵੈਸੇ ਹੀ ਫਰੈਸ਼ ਫਰੈਸ਼ ਫੀਲ ਹੁੰਦਾ ਸਵੇਰੇ। ਫਰਕ ਹੈਗਾ, ਮੈਨੂੰ ਨਹੀਂ ਇਹਦੀ ਕੋਈ ਗੱਲ, ਦਮ ਹੈਗਾ ਵਾ। ਚਲੋ ਹੁਣ ਆਪਾਂ ਗੱਡੀ ਸਟਾਰਟ ਕਰਦੇ ਹਾਂ ਤੇ ਫਿਰ ਚੱਲਦੇ ਹਾਂ ਆਪਾਂ।
ਕੱਲ੍ਹ ਆਪਾਂ ਸਵੇਰੇ ਉੱਠ ਕੇ ਜਲਦੀ ਜਲਦੀ ਗੱਡੀ ਧੋਤੀ। ਆਪ ਦਾ ਸੰਦ ਹਮੇਸ਼ਾ ਆਪ ਧੋਵੋ, ਤੁਹਾਨੂੰ ਰਾਏ ਦਿੰਦਾ ਕਿ ਮੈਨੂੰ ਵੀ ਕਿਸੇ ਸਿਆਣੇ ਬੰਦੇ ਨੇ ਦੱਸਿਆ ਸੀ, ਕਹਿੰਦੇ ਵੀ ਆਪ ਦੀ ਗੱਡੀ ਦੀ ਸੰਭਾਲ ਆਪ ਕਰੋ। ਆਪਾਂ ਧਵਾਉਣ ਦਾ ਲਾਲਚ ਕਰ ਜਾਂਦੇ ਆ ਵੀ ਚੱਲ ਯਾਰ ਧੋਣ ਵਾਲੇ ਕੋਲ ਫੜਾ ਦਿੰਦੇ, ਨਹੀਂ, ਜਦੋਂ ਆਪਾਂ ਆਪ ਧੋਣੇ ਆ, ਆਪ ਸਾਫ਼ ਸਫਾਈ ਕਰਦੇ ਆ ਚੀਜ਼ ਦੀ, ਤਾਂ ਉਹਦੇ ਨਾਲ ਕੀ ਹੁੰਦਾ, ਜਿਹੜਾ ਸੰਦਾਂ ਪ੍ਰਤੀ ਆਪਣਾ ਪਿਆਰ ਵੱਧਦਾ ਗਾ। ਉਹਨਾਂ ਕਹਿੰਦੇ ਸੰਦ ਵਫਾ ਕਰਦਾ ਹੁੰਦਾ। ਜੇ ਆਪਾਂ ਆਪਦੇ ਨਾਲੇ ਆਪਣਾ ਜੇ ਕੀ ਬੰਦਾ ਪੰਕਚੁਅਲ ਹੁੰਦਾ ਗਾ, ਬੰਦਾ ਕੰਮ ਕਰਦਾ ਗਾ, ਬੰਦਾ ਬਿਜੀ ਹੁੰਦਾ ਗਾ। ਕਦੇ ਵਾਸਤੇ ਜਦੋਂ ਵੀ ਤੁਸੀਂ ਮਾੜਾ ਮੋਟਾ ਵਿਹਲੇ ਹੋ ਤਾਂ ਆਪਦੇ ਸੰਦ ਤੇ ਟਾਈਮ ਲਾ ਦਿਓ, ਉਹਨੂੰ ਸਾਫ਼ ਕਰ ਲਓ, ਧੋ ਲਓ, ਕਾਰ, ਮੋਟਰਸਾਈਕਲ ਜੋ ਵੀ ਹੈ ਤੁਹਾਡੇ ਕੋਲੇ, ਹਨਾ। ਤਾਂ ਇਹ ਬਹੁਤ ਚੰਗੀਆਂ ਗੱਲਾਂ ਨੇ। ਮੈਨੂੰ ਇਹ ਚੀਜ਼ਾਂ ਹੁਣ ਪਹਿਲਾਂ ਮੈਨੂੰ ਜਮਾਂ ਪਸੰਦ ਨਹੀਂ ਸੀ, ਮੈਂ ਬਹੁਤ ਘੱਟ ਕੱਪੜਾ ਮਾਰਦਾ ਸੀ, ਪਰ ਹੁਣ ਮੈਂ ਗਰਦ ਨਹੀਂ ਪੈਣ ਦਿੰਦਾ। ਇਹੋ ਜਿਹੀ ਆਦਤ ਪੈ ਗਈ ਮੈਨੂੰ। ਚਲੋ ਮਿਲਦੇ ਹਾਂ। ਲਓ ਜੀ, ਸਾਡੇ ਜੁਝਾਰ ਦੀ ਗੱਡੀ। Hello, good morning. ਹਾਂ, ਉਹ ਲੈ ਪਰੇ ਹੋ ਜਾ।
ਦੇਖੀ ਮੁਸਕਰੀਆਂ ਹੱਸਦਾ ਦੇਖੀ ਤੇ।
ਦੇਖੀ ਐਟੀਟਿਊਡ 'ਚ ਬੈਠਾ।
ਹਾਂ, ਪੂਰਾ।
ਹਾਂ।
ਪੂਰਾ ਨਾ ਐ ਫੜ ਕੇ ਲਿਆਇਆ।
ਵੀ ਗੱਲ ਤਾਂ ਹੁਣ ਐਟੀਟਿਊਡ 'ਚ ਬੈਠਾ ਪੂਰਾ ਵੀ ਤੋਰ ਫੁਕਰਾ ਗੱਡਾ ਲੈ ਦੇਖੀ।
ਉਹ ਦੇਖ, ਦੋਨੇ ਹੱਥ ਪਾਏ।
ਫੁਕਰਾ ਫੁਕਰਾ ਗੱਡਾ। ਜੁਝਾਰ।
ਮੋੜ ਲਿਆ ਫਿਰ।
ਜੁਝਾਰ।
ਪੂਰਾ ਨੂੰ ਮੋੜ ਲਿਆਓ। ਹਾਂ, ਦੇਖ ਲੈ, ਬੈਠੇ ਨੂੰ ਦੇਖ ਲੈ। ਹਾਂ।
ਜੁਝਾਰ।
ਜੁਝਾਰ ਓਏ।
ਜੁਝਾਰ, ਜੁਝਾਰ। ਡੌਗੀ ਕਰੀ ਜਾ।
ਦੇਖ ਲੈ, ਪੈਡਲਾਂ ਤੇ ਪੈਰ ਲਾਉਂਦਾ।
ਅੱਜ ਵੀ ਚਲਾਉਣੇ। ਇਧਰ ਮੋੜ ਕੇ ਲਿਆ, ਥੋੜੀ ਵੀਡੀਓ ਬਣਾਉਣਾ। ਬੋਬੇ।
ਪਾਪਾ, ਪਾਪਾ, ਅੱਜ ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ ਜੁਝਾਰ ਵਾਂਗੂ। ਤੁਸੀਂ ਅੱਜ ਜੁਝਾਰ ਵਾਂਗੂ ਬਹੁਤ ਪ੍ਰੀਟੀ ਲੱਗ ਰਹੇ ਹੋ ਪਾਪਾ। ਅੱਜ ਤਾਂ ਮੈਂ ਵੀ ਮੁੱਦਤਾਂ ਬਾਅਦ ਪੈਂਟ ਪਾ ਲਈ।
ਆਹੋ।
ਜੀ ਜਿਹਾ ਮਾਰ ਕੇ।
ਓਏ, ਮੇਰੀ ਡਾਟਾ ਕੇਬਲ।
ਡਾਟਾ ਕੇਬਲ ਤੁਹਾਡੀ ਉਹਦੇ ਵਿੱਚ ਵੀ। ਚਲੀਏ?
ਚਲੋ ਜੀ।
ਨਿਕਲੀਏ ਹੁਣ ਬਹਿ ਬਹਿ ਕੇ ਗੱਡੀ 'ਚ। Let's go guys, ਜਾਂਦੇ ਆ ਬਰਨਾਲੇ ਨੂੰ।
ਅੱਜ।
ਲਓ ਬਈ, ਅੱਜ ਤਾਂ ਮੈਂ ਤੁਹਾਨੂੰ ਹੁਣ ਮਿਲੀ ਹਾਂ ਕਿਉਂਕਿ ਕੰਮਕਾਰ ਬਹੁਤ ਜ਼ਿਆਦਾ ਪਏ ਸੀਗੇ ਤੇ ਰਿੱਕੀ ਗਏ ਆ ਆਪਦੇ ਫਰੈਂਡ ਨਾਲ ਆਊਟਲੈਟ, ਉਹ ਵੀ ਆਉਣ ਵਾਲੇ ਆ, ਫਿਰ ਆਪਾਂ ਜਾਣਾਗਾ। ਤੇ ਖਲਾਰਾ ਤੁਸੀਂ ਚੈੱਕ ਕਰ ਸਕਦੇ ਹੋ ਵੀ ਕਿੰਨਾ ਜ਼ਿਆਦਾ ਪਿਆ ਪਿਆ ਗਾ। ਦੇਖੋ, ਖਲਾਰਾ ਵੀ ਬਹੁਤ ਜ਼ਿਆਦਾ ਪਿਆ ਤੇ ਆਹ ਲਹਿੰਗੇ ਰੈਡੀ ਹੋਏ ਸੀਗੇ ਤੇ ਅੱਜ ਕੰਮ ਆਪਾਂ ਨੂੰ ਸੀਗਾ ਜਿਹੜਾ ਬਹੁਤ ਹੀ ਜ਼ਿਆਦਾ ਸੀਗਾ ਤੇ ਬਿਲਕੁਲ ਫ੍ਰੀ ਨਹੀਂ ਸੀ ਹੋਏ। ਇੱਧਰ ਦੇਖ ਲਓ ਜੁਝਾਰ ਕਿਵੇਂ ਪੰਗੇ ਲਈ ਜਾਂਦਾ ਗਾ। ਇਹਦੇ ਪਟਕੀ ਬੰਨਤੀ ਮੈਂ, ਟੋਪੀ ਇਹ ਲਾਹ ਕੇ ਚਲਾ ਕੇ ਮਾਰਦਾ, ਫਿਰ ਮੈਂ ਇਹਦੇ ਸਿਰ ਤੇ ਪਟਕੀ ਬੰਨਤੀ। ਹੁਣ ਇੱਧਰ ਕਾਰਟੂਨ ਲੱਗੇ ਹੋਏ ਆ ਇਹਦੇ, ਉਧਰ ਤਾਂ ਨਹੀਂ ਧਿਆਨ ਇਹਦਾ ਹੈਗਾ। ਤੇ ਸਾਰਾ ਸਮਾਨ ਇਹਦਾ ਇਕੱਠਾ ਕਰਨਾ ਸੀ, ਆਪਾਂ ਕਰ ਲਿਆ। ਆ ਚਾਹ ਵੀ ਦੇਖ ਲਓ, ਐਂ ਪਈ ਰਹਿ ਗਈ ਅੱਜ ਤਾਂ, ਮੇਰੀ ਚਾਹ ਪੀਣ ਦਾ ਵੀ ਨਹੀਂ ਟਾਈਮ ਲੱਗਿਆ। ਸਮਾਨ ਆਪਾਂ ਇਕੱਠਾ ਕਰਕੇ ਰੱਖ ਲਿਆ ਵੀ ਜਦੋਂ ਨੂੰ ਰਿੱਕੀ ਨੇ ਆਉਣਾ, ਸਾਰਾ ਸਮਾਨ ਚੱਕ ਕੇ ਗੱਡੀ 'ਚ ਧਰ ਕੇ ਮਿੰਟ 'ਚ ਨਿਕਲ ਜਾਣਾ ਗਾ। ਤੇ ਇੱਧਰ ਰਾਇਲ ਬਲੂ ਕਲਰ ਦਾ ਸੂਟ ਕਿਸੇ ਨੇ ਇਹ ਥੋੜਾ ਜਿਹਾ ਲੈਸ ਵਰਕ ਕਰਵਾਇਆ ਗਾ ਇਹ 'ਤੇ। ਜਿਹੜਾ ਮੇਰੇ ਬਲੈਕ ਸੂਟ ਨਹੀਂ ਸੀਗਾ, ਉਹਨੂੰ ਘੱਟ ਪ੍ਰਾਈਸ 'ਚ ਤਿਆਰ ਕਰਵਾਇਆ ਉਹਨਾਂ ਨੇ ਲੈਸ ਵਰਕ ਕਰਵਾ ਕੇ। ਇਹ ਵੀ ਰੈਡੀ ਹੋ ਗਿਆ। ਉਧਰ ਆਪਣੀ ਬਾਈਕ ਤੇ ਠੀਕ ਆ, ਆਪਣੀ ਸਕੂਟੀ, ਦੋਨੇ ਚੀਜ਼ਾਂ ਬਾਹਰ ਖੜੀਆਂ ਨੇ। ਜਦੋਂ ਰਿੱਕੀ ਆਉਣਗੇ ਤਾਂ ਉਹ ਅੰਦਰ ਲਾਉਣਗੇ, ਫਿਰ ਉਹਨਾਂ ਨੂੰ ਅੰਦਰ ਲਾਵਾਂਗੇ ਆਪਾਂ। ਤੇ ਬਾਕੀ ਆਪਾਂ ਸਾਰਾ ਸਮਾਨ ਆ ਜਿਹੜਾ ਉਹ ਸਮੇਟ ਲਿਆ ਆਪਣਾ, ਠੀਕ ਹੈ। ਤੇ ਦੂਜਾ ਸਮਾਨ ਰਿੱਕੀ ਦੇ ਆਏ ਤੋਂ ਆਪਾਂ ਗੱਡੀ 'ਚ ਰੱਖਾਂਗੇ ਜਦੋਂ ਉਹ ਆਉਣਗੇ। ਇੰਨੇ ਆਪਾਂ ਆਪਣਾ ਸਾਰਾ ਸਮਾਨ ਚੱਕ ਲਿਆ ਕੇਰਾਂ, ਚਾਰਜ ਵਗੈਰਾ ਸਭ ਕੁਝ, ਚੀਜ਼ਾਂ ਜਿਹੜੀਆਂ ਸੀਗੀਆਂ ਪੈਕ ਕਰਨ ਵਾਲੀਆਂ ਸਾਰੀਆਂ ਪੈਕ ਕਰਤੀਆਂ। ਇੱਧਰ ਦੇਖ ਲਓ, ਇਹਨੇ ਇਹ ਤੇ ਬੈਠਣਾ ਨਹੀਂ ਹੁੰਦਾ, ਇਹਦੇ ਨਾਲ ਪੰਗੇ ਲੈਣੇ ਹੁੰਦੇ ਆ, ਕਿੰਨੇ ਮਰਜ਼ੀ ਲੈ ਲਏ ਇਹ ਪੰਗੇ, ਜਿੰਨਾ ਇਹਦਾ ਦਿਲ ਕਰਦਾ ਗਾ ਬਸ। ਲਓ ਬਈ, ਆਪਣੇ ਸ਼ੂ ਇੱਥੇ ਪਏ ਸੀਗੇ ਕਾਫੀ ਟਾਈਮ ਦੇ, ਬਹੁਤ ਗੰਦੇ ਹੋਏ ਪਏ ਆ, ਘਰੇ ਜਾ ਕੇ ਸਾਫ਼ ਕਰਾਂਗੇ। ਮੈਂ ਆਈ ਮੈਨੂੰ ਸ਼ੂ ਤੇ ਲੈ ਕੇ ਜਾਂਦੇ ਆਪਾਂ ਘਰੇ ਪਾਉਣ ਵਾਸਤੇ ਪਾਵਾਂਗੇ। ਬਈ ਆਹ ਬੁਲਟ ਸਟਾਰਟ ਕੀਤਾ ਗਾ ਰਿੱਕੀ ਨੇ, ਹਨਾ, ਆਉਂਦੇ ਨੇ ਉਹ, ਇਹਦੀ ਖੁਸ਼ੀ ਦੇਖਿਓ, ਦੇਖਿਓ ਜਿੱਦ ਵੀ ਮੈਂ ਛੇਤੀ ਗੇਟ ਕੋਲੇ ਜਾਣਾ। ਦੇਖੋ ਜਿੱਦ ਦੇਖੋ ਤੁਸੀਂ, ਕਿੱਥੇ ਜਾਣਾ ਹੈ? ਇੱਧਰ ਦੱਸੋ ਪਹਿਲਾਂ ਮੰਮਾ ਨੂੰ, ਕਿੱਥੇ ਕਿੱਥੇ ਜਾਣਾ ਜੁਝਾਰ ਸਿੰਘ, ਦੱਸੋ ਮੈਨੂੰ। ਬਸ ਰਿੱਕੀ ਬੁਲਟ ਸਟਾਰਟ ਕਰ ਲਿਆ, ਹੁਣ ਇਹਦੀ ਖੁਸ਼ੀ ਦੇਖਿਓ। ਖੜ ਜਾਓ, ਖੜ ਜਾਓ, ਆ ਗਏ ਉਹ, ਉਹ ਖੜੇ ਨੇ, ਠੀਕ ਹੈ, ਇਹ ਦੇਖਿਓ, ਦੇਖਿਓ। ਹਾਂਜੀ, ਹਾਂਜੀ। ਖੁਸ਼ੀ ਦੇਖੋ, ਭੰਗੜੇ ਪਾਉਂਦਾ ਗਾ ਬੁਲਟ ਨੂੰ ਦੇਖ ਕੇ। ਚਲੋ ਆ ਜਾਓ ਵਿੱਚੇ, ਝੂਟਾ ਲਵਾਂਗੇ ਆਪਾਂ। ਹੁਣ ਮੈਂ ਇੱਥੇ ਛੱਡਿਆ ਗਾ, ਦੇਖੀ ਚੱਲਿਓ, ਮੈਂ ਛੁਡਾ ਕੇ ਉਹ ਆ ਗਿਆ ਭੱਜ ਕੇ, ਸ਼ੁਕਰ ਹੈ ਭੱਗ ਗਿਆ। ਨੋ, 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 ਨੋ। ਹਾਂ, ਇੱਥੇ ਰਹੋ, ਚਲੋ। ਹਾਂਜੀ, ਠੀਕ ਹੈ। ਰਿੱਕੀ, ਖੁਸ਼ੀ ਦੇਖਿਓ ਇਹਦੀ, ਇਹਦੀ ਖੁਸ਼ੀ ਦੇਖੋ ਬੁਲਟ ਸਟਾਰਟ ਹੋਏ ਦੀ, ਹੈਨਾ, ਬਾਹਲਾ ਕੁਝ ਹੁੰਦਾ। ਫਿਰ ਇਹ ਇੱਧਰ ਨੂੰ ਭੱਜੂਗਾ। ਸੌਰੀ, ਨਹੀਂ ਮੈਂ ਗੇਟ ਖੋਲ ਦਿੰਦੀ। ਹੁਣ ਜਾ ਕੇ ਦਿਖਾਓ ਰਿੱਕੀ, ਰਿੱਕੀ ਦੇਖਿਓ, ਪੂਰਾ ਆਏ ਆ ਵੀ ਮੈਂ ਛੇਤੀ ਭੱਜਾਂ ਪਾਪਾ ਕੋਲੇ, ਵੀ ਮੈਂ ਬੁਲਟ ਤੇ ਜਾਵਾਂ। ਰਿੱਕੀ, ਐਂ ਕਰੋ, ਮੇਰੀ ਗੱਲ ਸੁਣਿਓ, ਇਹਨੂੰ ਬੁਲਟ ਤੇ ਬਿਠਾ ਲਓ ਥੋੜਾ ਕੁ ਟਾਈਮ, ਇਹ ਸ਼ਾਂਤ ਰਹੂ। ਮੈਂਨੇ ਗੱਡੀ 'ਚ ਸਾਰਾ ਸਮਾਨ ਰੱਖਿਆ ਹੋਣੀ ਆਪਣਾ।
ਆ ਮੱਥਾ ਤੇ ਕੰਜਰਾ। ਨੱਚਦੇ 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 ਖੜਾ ਹੋ ਕੇ।
ਡੈਡੀ ਪੂਰਾ ਨੋਟ ਕਰ ਰਿਹਾ ਵੀ ਕੀ ਹੋ ਰਿਹਾ। ਆਪ ਹੀ ਕਰ, ਆਪ ਹੀ ਕਰ। ਰਿੱਕੀ ਪੂਰਾ ਨੋਟ ਕਰ ਰਿਹਾ ਵੀ ਡੈਡੀ ਕੀ ਕਰ ਰਹੇ ਆ। ਹਾਂਜੀ, ਕੀ
ਉਰੇ ਆ ਜਾ, ਉਰੇ ਤਾਂ ਤਾਂ।
ਮੂੰਗਫਲੀ ਇਹੋ ਜਿਹੀ ਚੀਜ਼ ਆ ਵੀ ਕੱਢੀ ਹੋਈ ਸਵਾਦ ਨਹੀਂ ਲੱਗਦੀ, ਤੇ ਉਹ ਬੰਦਾ ਚਾਹੇ ਕਿੰਨਾ ਮਰਜ਼ੀ ਰੱਜਿਆ ਹੋਵੇ, ਜੇ ਮੂੰਗਫਲੀ ਸਾਹਮਣੇ ਆ ਤਾਂ ਬੰਦਾ ਕਿੰਨਾ ਮਰਜ਼ੀ ਰੱਜਿਆ ਹੋਵੇ, ਬੰਦੇ ਨੇ ਖਾ ਲੈਣੀ ਆ ਨਾ ਡੈਡੀ। ਬਹੁਤ ਪਰ ਔਖਾ ਕਰਦੀ ਆ ਡੈਡੀ ਇਹ ਮੂੰਗਫਲੀ, ਵਧੀਆ ਨਹੀਂ ਇਹ ਸਿਹਤ ਲਈ ਵਾਲੀ। ਲੈ ਵੀ ਦੇਖੀ ਅੱਜ ਕੀ ਬਣਿਆ ਗਾ। ਅਰੇ ਕਿਆ ਬਾਤ ਹੈ, ਦੁੱਧ ਗਾਜਰਾਂ ਬਣੀਆਂ ਨੇ, ਸਿਰਾ ਲੱਗ ਗਿਆ। ਇੱਧਰ ਮੰਮੀ ਦੇਖ ਲਓ, ਗੈਸ ਚੱਲ ਕੇ ਗੈਸ ਚੱਲਦਾ ਛੱਡ ਕੇ ਵਗ ਗਏ। ਕੀ ਆ? ਮੈਂ ਤਾਂ ਮੰਮੀ ਨੂੰ ਬੁਲਾਇਆ, ਤੈਨੂੰ ਬੁਲਾਇਆ? ਮੰਮੀ ਨੂੰ ਬੁਲਾਇਆ ਸੀ ਮੈਂ ਤਾਂ। ਆਏ ਨਹੀਂ ਡੈਡੀ ਅਜੇ? ਲਾ ਲਈ ਮੂਵੀ ਸ਼ੁਕਰਾਨਾ?
ਹਾਂ।
ਵਧੀਆ ਹੈਗੀ ਹੈ ਨਾ?
ਪਤਾ ਨਹੀਂ ਹਜੇ ਤਾਂ ਦੇਖਦੇ ਆਂ, ਪਕੌੜੇ ਜਿਹੇ ਪੱਕਦੇ ਸੀ।
ਉਰੇ ਆ ਮੰਮੀ, ਤੈਨੂੰ ਗੱਲ ਦੱਸਾਂ।
ਉਹ ਕੀ ਆ?
ਆਉਂਗੀ ਮੈਂ ਤਾਂ।
ਹਾਂ।
ਰਿੱਕੀ ਨੇ ਤਾਂ ਮਨਾ ਕੀਤਾ ਸੀ ਦੱਸਣ ਨੂੰ।
ਉਹ ਰਹਿਣ ਦੇ, ਰਹਿਣ ਦੇ ਮੰਮੀ।
ਕੁਛ ਨਹੀਂ ਹੁੰਦਾ, ਮੈਂ ਦੱਸ।
ਉਹ ਵੀ ਮਰੀ ਜਾਂਦੀ ਆ ਮੰਮੀ, ਤੇਰੀ ਬਣ ਜਮੀ ਨਹੀਂ ਆਉਂਦੀ।
ਨਾ, ਕੁਛ ਨਹੀਂ ਹੁੰਦਾ।
ਚਲੋ ਕੋਈ ਨਾ।
ਕੋਈ ਨਹੀਂ, ਦੱਸ।
ਮੰਮੀ ਨਾ ਰਿੰਗ ਰੱਖ ਕੇ ਭੁੱਲ ਗਈ ਅੱਜ, ਪਤਾ ਨੀ ਕਿੱਥੇ ਲਾਈ ਹੈ, ਲੱਭੀ ਨਹੀਂ ਹੁਣ ਮੈਨੂੰ।
ਫੇਰ? ਬੁਲਾਹੀ ਕਿਉਂ ਫਿਰ?
ਪਤਾ ਹੀ ਨਹੀਂ ਕਿੱਥੇ ਰੱਖਤੀ। 40,000 ਦੀ ਬਣੀ ਸੀ ਇਹ ਤਾਂ ਦੱਸੀ ਨਾ, ਮੈਨੂੰ ਤਾਂ ਟੈਨਸ਼ਨ ਹੋਈ ਪਈ ਹੈ।
ਟੈਨਸ਼ਨ ਤਾਂ ਗਈ।
ਨਾ ਕਿੱਥੇ? ਨਾ ਰੱਖੀ ਕਿੱਥੇ ਸੀ?
ਪਤਾ ਨਹੀਂ, ਮੈਨੂੰ ਤਾਂ ਇਹ ਨਹੀਂ ਯਾਦ। ਮੈਂ ਬੁਟੀਕ ਤੇ ਜਦੋਂ ਮੈਂ ਆਈ ਹਾਂ ਸਕੂਟਰੀ ਤੋਂ, ਉਦੋਂ ਹੈ ਨਹੀਂ ਸੀ ਮੇਰੀ ਉਂਗਲ 'ਚ।
ਹਾਂ।
ਕਿਤੇ
ਇਹ ਫਿਰ ਤੂੰ ਰੱਖ ਕੇ ਤਾਂ ਆਈ
ਮੈਂ
ਦੁਕਾਨ ਤੇ ਭੁੱਲੇ?
ਹੋਈ ਕਿਤੇ,
ਬਾਤ ਉੱਪਰ ਵੀ ਸਾਰੇ ਕਿਤੇ ਲੱਭੇ ਹੀ, ਮੈਨੂੰ ਲੱਭੀ ਨਹੀਂ।
ਰੱਖ ਕੇ ਤਾਂ ਕਿਤੇ ਆਈ ਹੋਏਗੀ।
ਪਤਾ ਹੀ ਨਹੀਂ ਮੈਨੂੰ ਐ ਲਾਈ ਲੂਈ, ਪਤਾ ਨਹੀਂ ਪੰਗੇ ਲੈਂਦੀ ਰਹਿੰਦੀ, ਲਾਈ ਪਤਾ ਨਹੀਂ ਕਿੱਥੇ ਲਾਈ ਆ।
ਬੂ ਨਹੀਂ, 40,000 ਦਾ ਘਾਟਾ ਪੈ ਗਿਆ।
ਹੋਰ।
ਜੇ ਵੱਡੀ ਮੈਨੂੰ ਕੌਣ ਦੱਸਤਾ ਤਾਂ ਰਾਤ ਨੂੰ ਨੀਂਦ ਨਹੀਂ ਆਉਣੀ।
ਹੋਰ।
ਨਹੀਂ, ਇਹ ਤੂੰ ਲਾਹੀ ਤਾਂ ਫਿਰ ਕਿਸੇ ਦੁਕਾਨ ਦਕੂਨ ਤੇ ਹੀ ਹੈ।
ਪਤਾ ਹੀ ਨਹੀਂ, ਰਿੱਕੀ ਨਾਲ ਹੀ ਗਈ ਅੱਜ ਤਾਂ, ਮੈਂ ਇਕੱਲੀ ਤਾਂ ਗਈ ਨਹੀਂ।
ਇਹ ਆਏ ਦੁਕਾਨ ਤੇ ਦੁਕਾਨਾਂ ਵਾਲਿਆਂ ਤੋਂ ਪੁੱਛ ਲਿਆ, ਉਹ ਤਾਂ ਕਹਿੰਦੇ ਵੀ ਸਾਨੂੰ ਤਾਂ ਕੁਝ ਨਹੀਂ ਪਤਾ।
ਬੂ ਸੱਟ ਕਿੱਥੇ ਦਿੱਤੀ?
ਇਹਦੇ ਹੱਥ ਲੱਗ ਗਈ ਮੰਮੀ, ਇਹ ਦਿਨ ਬਣ ਗਿਆ ਅਗਲੇ ਦਾ 40,000 ਰੁਪਈਆ। ਅਗਲਾ ਪੁੱਠੀ ਸਾਲ ਲਾ ਗਿਆ ਉਹ ਵੀ ਆਹ ਅਗਲਾ ਜਾਂ ਅਗਲਾ ਐਂ ਕਹਿੰਦਾ ਉਹ ਵੀ ਅੱਜ ਦਾ ਮੂੰਹ ਕਿਸੇ ਚੱਜ ਦੇ ਬੰਦੇ ਦਾ ਦੇਖ ਕੇ ਉੱਠਿਆ।
ਪਤਾ ਨਹੀਂ ਮੋਟਰਸਾਈਕਲ ਤੇ ਐ ਆਉਂਦੀ ਆਉਂਦੀ ਡਿੱਗ ਗਈ।
ਇਹ ਸਿੱਟੀ ਤਾਂ ਤੇ ਰਾਹ 'ਚ ਤੜਕੇ ਤਾਂ ਤੇਰੇ ਪਾਈ ਵੀ ਸੀ।
ਪਾਈ ਹੋਈ ਸੀ।
ਉੱਥੇ ਐ ਕਰੀ ਜਾਂਦੀ ਹੈ।
ਪਤਾ ਨਹੀਂ, ਮੈਂ ਤਾਂ ਮੈਨੂੰ ਹੁਣ ਮੈਨੂੰ ਆ ਥੋੜਾ ਕੁ ਟਾਈਮ ਪਹਿਲਾਂ ਹੀ ਮੈਨੂੰ ਆਇਆ, ਜਦੋਂ ਮੈਂ ਉੱਪਰ ਗਈ ਭਾਈ, ਮੈਂ ਕਿਹਾ ਮੈਂ ਬਾਥਰੂਮ 'ਚ ਨਾ ਲਾਤੀ ਹੋਵੇ। ਮੇਰੇ ਤਾਂ ਐਵੇਂ ਨਹੀਂ ਯਾਦ ਵੀ ਮੈਂ ਤੜਕੇ ਪਾ ਕੇ ਗਈ ਹਾਂ ਇਹ।
ਪਾਈ ਵੀ ਸੀ, ਮੈਂ ਦੇਖੀ।
ਦੇਖ ਲੈ, ਭੁੱਲੀ ਬੈਠੀ ਆ ਮੈਂ ਵੀ ਮੇਰੇ ਰਿੰਗ ਪਈ ਹੋਈ ਸੀ।
ਚਲ ਬਸ, ਨਹੀਂ ਮੇਰੇ ਨਾਲ ਕਿਉਂ ਤੜਕੇ ਮੈਨੂੰ ਦੱਸਤਾ, ਮੈਨੂੰ ਠਹਿਰ ਕੇ ਦੱਸਣਾ ਸੀ।
ਕਿਆ ਫਿਲਮ ਨਹੀਂ ਵਧੀਆ ਲੱਗਣੀ ਹੁਣ?
ਚੱਲ ਮੰਮੀ, ਡੈਡੀ ਨੂੰ ਨਾ ਦੱਸੀ,
ਤੜਕੇ ਦੱਸ ਦਿੰਦੀ ਹੈਂ।
ਡੈਡੀ ਨੂੰ ਦੱਸੂਗੀ।
ਡੈਡੀ ਨੂੰ ਨਾ ਦੱਸੀ।
ਨਾ ਮੈਂ ਦੱਸਦੀ ਹੁਣ।
ਫਿਲਮ ਨਹੀਂ ਵਧੀਆ ਲੱਗਣੀ ਹੁਣ ਤੈਨੂੰ।
ਚਲ ਕੋਈ ਨੀ। ਹੋਰ ਉਹ ਕੀ ਰਿੱਕੀ ਮਾੜੀ ਜੀ ਸੀਗੀ, ਉਹ ਤਾਂ ਡਲੀ ਵਰਗੀ ਸੀ, ਕਾਲੀ ਜੀ ਹੈ ਨਾ।
ਉਹੀ ਜਿਹੜੀ ਹੁਣ ਬਣਾਈ ਸੀ, ਮੋਟੀ ਜੀ।
ਆ ਪੁੱਛਦਾ ਵੀ ਹਰੇਕ ਸੀ ਕਿੱਥੋਂ ਮਗ ਬਣਾਈ ਹੈ।
ਉਹ ਤਾਂ ਲੱਗ ਗਈ ਹੱਥ ਕਿਸੇ ਦੇ ਬਸ।
ਹੂੰ।
ਬਾਬੇ ਸਿੱਧਾਂ ਦੇ ਸੁੱਖ ਲੱਗੀ ਕੀ ਹੈ, ਮੈਨੂੰ ਤੇ ਅੱਜ ਇੱਥੇ ਕੋ
ਤੂੰ ਸੁੱਖ ਮੰਮੀ, ਇੱਥੇ ਖੜ ਕੇ ਸੁੱਖ ਲੈ।
ਕੱਲ ਪੰਜਾਬ ਸੁੱਖੂ ਹਾਂ।
ਹੋਰ
ਰਹਿਣ ਦੇ ਮੰਮੀ, ਰਹਿਣ
ਹੈ।
ਮੰਮੀ, ਟੈਨਸ਼ਨ ਨਾ ਲਈ, ਹੁਣ ਗਈ ਤਾਂ ਗਈ ਸੀ।
ਦੇ, ਟੈਨਸ਼ਨ ਨਾ ਲਈ। ਚੰਗਾ, ਸੁੱਖਾ ਨਾਲ ਸੁੱਖੀ ਜਾਈ ਹੋਈ।
ਚੰਗਾ। ਮੈਂ ਤੇਰਾ ਪਿਓ ਲੈਟਰੀਨ ਵੀ ਫੜ ਲਿਆ।
ਨਹੀਂ ਤੈਨੂੰ ਪਤਾ, ਤੂੰ ਐਂ ਦੇਖ ਵੀ ਆਪਣੇ ਮਾਂ ਬਾਪ ਕਿੰਨੇ ਚੰਗੇ ਆ।
ਹੋਰ ਕੋਈ ਗਾਲਾਂ ਨਹੀਂ ਦਿੱਤੀਆਂ।
ਗਾਲਾਂ ਦਿੱਤੀਆਂ ਕੋਈ? ਨਾ, ਵੀ ਕੋਈ ਗੱਲ ਨਹੀਂ, ਵੀ ਗਈ ਤਾਂ ਗਈ ਸੀ।
ਕਈ ਤਾਂ ਗਈ ਸੀ।
ਡੈਡੀ ਨੂੰ ਦੱਸ ਕੀ ਤੁਸੀਂ ਡੈਡੀ ਨੂੰ ਦੱਸਿਆ
ਨਹੀਂ ਦੱਸਦੀ, ਡੈਡੀ ਨੂੰ ਨਹੀਂ ਦੱਸਦੀ, ਡੈਡੀ ਨੂੰ ਨਹੀਂ ਦੱਸਦੀ।
ਹੈ? ਮੰਮੀ ਨੂੰ ਦੱਸਦੀ ਹੈ ਨਾ, ਮੰਮੀ ਗਾਲਾਂ ਪੈਣਗੀਆਂ ਤਾਂ ਕਰਕੇ
ਹਾਂ, ਦੇਖਣ ਦੱਸੋ ਕਿ ਨਹੀਂ
ਨਹੀਂ ਦੱਸਦੀ।
ਦੱਸਦੀ?
ਦੱਸਦੀ ਨਾ,
ਨਹੀਂ ਦੱਸਦੀ।
ਤੁਸੀਂ ਦੱਸ ਡੈਡੀ ਨੂੰ।
ਕੀ ਵੇਖਣਾ ਕੰਮ ਜਾਂ ਹੁਣ ਦੱਸ ਕੇ ਮੰਮੀ ਨੂੰ ਪਿੱਛੇ ਆ ਗਈ, ਉਹਨੂੰ ਨੀਂਦ ਨਹੀਂ ਆਉਣੀ। ਇਸ ਤੋਂ ਕੀ ਕਰਾਉਣਾ ਪ੍ਰੈਂਕਾਂ ਨੂੰ, ਦੱਸ ਦੇ, ਦੱਸ ਕੇ ਉਹਨੂੰ
ਹੋਰ ਮੰਮੀ ਨੂੰ ਐ ਕਹਦੇ ਵੀ ਇੱਥੇ ਆ ਗਈ ਐ ਨਾ ਕਿ ਉਹ PRANK ਕਰਦੇ ਸੀ,
ਕਿੱਥੇ ਆ ਗਈ ਮੰਮੀ?
ਹਨਾ? ਕਿੱਟ 'ਚ ਹੀ ਪਈ ਸੀ, ਕਿੱਟ 'ਚ ਪਈ ਸੀ, ਕਿੱਟ 'ਚ, ਕਿੱਟ 'ਚ ਪਈ ਸੀ।
ਜਾ ਕੇ ਕਿਹਾ ਕਦੇ ਕਿੱਥੇ ਪਈ ਸੀ? ਕਦੇ ਆ ਬੈੱਡਾਂ ਤੇ ਪਈ ਸੀ, ਸੱਟ ਚ। ਹਾਂ, ਜਾ ਕੇ ਕਿਹਾ
ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ, ਹੁਣ ਬਣੀਆਂ, ਹੁਣ ਬਣੀਆਂ, ਹੁਣ ਬਣੀਆਂ।
ਇੱਥੇ ਦੇ, ਇੱਥੇ ਦੇ,
ਮੈਂ ਦੇਖਦੀ
ਆ ਕਿੱਟ ਚ ਦੇ।
ਹਨਾ।
ਹੂੰ।
ਪੁੱਠੇ ਕੰਮ ਆ। ਭੱਜ ਕੇ ਜਾ, ਮੰਮੀ ਦੱਸ।
ਮੰਮੀ ਪੁੱਛਾਂਗੇ ਸੁੱਖ ਸੁੱਕੀ ਸੀ ਮੰਮੀ। ਮੰਮੀ, ਸ਼ਾਮ ਤੇ ਆ ਗਈ।
ਹੈਂ?
ਕਿੱਥੇ ਆ ਗਈ?
100 ਰੁਪਇਆ ਸੁੱਖਿਆ ਬਾਬੇ ਦੇ ਗੋਲਕ ਚ ਪਾ ਕੇ ਆਉਣ ਤੜਕੇ ਮੈਂ।
ਕਿੱਥੇ?
ਬਾਬੇ ਸ਼ਹੀਦਾਂ ਦੇ।
ਆ ਜੀ ਪਈ ਸੀ, ਇਹਦੇ ਪਰਸ 'ਚ ਰੱਖੀ ਬੈਠੀ ਆ।
ਹਾਏ ਹਾਏ, ਅੱਧੇ ਤੋਲੇ ਦੀ ਕਹਿੰਦੀ ਮੇਰੀ ਤਾਂ ਮੰਮੀ ਸਾਂਪ ਜਿਹੜੀ 40,000 ਦੀ, ਮੈਂ ਤਾਂ ਪੈਨਸ਼ਨ ਹੋਈ ਪਈ ਸੀ। ਤੇ ਹੁਣ ਮੈਂ ਬਾਬੇ ਸ਼ਹੀਦਾਂ ਦੇ ਸੁੱਖੇ ਬਾਬੇ ਮੈਂ ਤੜਕੇ ਗੋਲਕ ਚ 100 ਰੁਪਇਆ ਪਾਉਂ, ਮੇਰੀ ਸਾਂਪ ਤੇ ਆ ਗਈ।
ਮੰਮੀ ਉਹਦੇ ਬਾਬਿਆਂ ਦੀ ਸੁੱਖ ਸੁੱਖ
ਹੋਰ।
ਚੱਲ ਸੁੱਖ ਦੇਖ ਤਾਂ ਲਈ ਫਿਰ।
ਹਾਂ ਹਾਂ, ਚਲੋ।
ਕੁਛ ਨਹੀਂ ਹੁੰਦਾ, 100 ਰੁਪਇਆ ਮੈਂ ਤਾਂ ਪਾ ਕੇ ਆਉਂ ਤੜਕੇ ਨੂੰ।
ਹਾਂ, ਵਹੀ ਦਾਨ ਕਰਕੇ ਆਈ ਮੰਮੀ, ਵਧੀਆ।
ਦਾਨ ਕਰਕੇ ਹੀ ਮੰਮੀ ਵਧੀਆ।
40,000 ਦੀ ਜਾਂਦੀ।
ਹੋਰ।
ਆਵਾਜ਼ ਕਰੇ।
ਚਲੋ ਜੀ, ਹੁਣ ਇਸੇ ਬਹਾਨੇ ਨਾਲ ਬਾਬਿਆਂ ਦੇ 100 100 ਰੁਪਿਆ
ਦਾਨ ਕਰੀ ਮੰਮੀ।
ਦਾਨ ਕਰਕੇ ਆ ਗਈ। ਵੈਸੇ ਐਂ ਮੈਨੂੰ ਮੰਮੀ ਆਪਣੀ ਸੁੱਖ ਸੁੱਖ ਲੈਂਦੀ ਉਹਦੀ। ਇਹੋ ਜਿਹਾ ਮਜ਼ਾਕ ਨਾ ਕਰਿਆ ਕਰ ਅੱਗੇ ਤੋਂ।
ਹਾਂ, ਮੰਮੀ ਤਾਂ ਉਹਦੀ ਸੁੱਖ ਸੁੱਖ ਲੈਂਦੀ ਐ, ਨਹੀਂ ਪਤਾ ਕਿੱਡੀ ਵੱਡੀ ਸੁੱਖ ਸੁੱਖ ਲੈਂਦੀ।
ਹੋਰ ਹੋਰ, ਉਹੀ ਤਾਂ ਗੱਲ ਆ।
ਅੱਗੇ ਤੇ ਨਹੀਂ ਕਰਨਾ ਮੰਮੀ ਨਾਲ ਇਹ ਮਜ਼ਾਕ।
ਇਹੋ ਜਿਹਾ ਮਜ਼ਾਕ ਨਾ ਕਰੋ ਕਦੇ ਵਾਸਤੇ। ਚਲੋ। ਓਏ।
ਲਓ ਬਈ ਮਿੱਤਰੋ, ਰਾਤ ਕੀਤਾ ਸੀਗਾ ਆਪਾਂ ਮੰਮੀ ਨਾਲ PRANK, ਬਟ ਸਵੇਰੇ ਆਪਾਂ ਮੰਮੀ ਨੂੰ ਦੱਸਤਾ ਸੀਗਾ। ਮੰਮੀ ਨੇ ਤਾਂ 100 ਰੁਪਿਆ ਸੁੱਖ ਲਿਆ ਸੀ। ਕਈ ਵਾਰ ਮੰਮੀ ਵੱਡੀ ਸੁੱਖ ਵੀ ਸੁੱਖ ਸਕਦੀ ਹੈ, ਤਾਂ ਮੰਮੀ ਨੂੰ ਦੱਸਣਾ ਜ਼ਰੂਰੀ ਸੀਗਾ। ਫਿਰ ਆਪਾਂ ਮੰਮੀ ਨੂੰ ਦੱਸਤਾ ਵੀ ਮੰਮੀ ਐਂ ਕਰਕੇ ਤੁਹਾਡੇ ਨਾਲ ਮਜ਼ਾਕ ਕਰਦੇ ਸੀ, PRANK ਕਰਦੇ ਸੀ। ਮੰਮੀ ਕਹਿੰਦੀ ਨਾ ਭਾਈ, ਮੇਰੇ ਨਾਲ ਨਾ ਐਵੇਂ ਕਰਿਆ ਕਰ। ਜੁਝਾਰ ਓਏ, ਉਹ ਫਿਰਦਾ ਮੌਜਾਂ ਨਾਲ। ਬਾਏ ਬਾਏ। ਉਹ ਤਾਂ ਦੇਖ ਲੈ ਦਾਦੂ ਤਾਏ ਨਾਲ, ਦਾਦੂ ਨਾਲ ਦਾਦੀ ਸਾਹਿਬ ਬਹਾਦਰ ਨੂੰ। ਉਹ ਡੈਡੀ ਦੇ ਵੱਡੇ ਭਰਾ ਨੇ ਬਈ। ਓਏ ਜੁਝਾਰ, ਉਧਰੋਂ ਮੋੜ ਕੇ ਲਿਆਇਓ ਡੈਡੀ। ਲੋ ਵੀ, ਆਹ ਸੂਟ ਸੀਗਾ ਹੈਂਡ ਵਰਕ ਦਾ, ਠੀਕ ਆ। ਇਹਨੂੰ ਤੁਸੀਂ ਮੋਰਪੰਖੀ ਕਲਰ ਦੇ ਵਿੱਚ ਵੀ ਰੈਡੀ ਕਰਵਾ ਸਕਦੇ ਹੋ। ਇਹ ਆਪਾਂ ਮੋਰਪੰਖੀ ਕਲਰ 'ਚ ਰੈਡੀ ਕੀਤਾ ਗਾ। ਤਾਂ ਇਹਦੇ ਨਾਲ ਇਹ ਗੋਲਡਨ ਕਲਰ ਦੀ ਸਲਵਾਰ ਹੋਊਗੀ, ਉੱਪਰ ਸਾਰਾ ਇਹ ਤੇ ਵਰਕ ਕੀਤਾ ਹੋਇਆ, ਹੈਂਡ ਵਰਕ ਆ ਇਹ। ਤੇ ਆਹ ਸੌਫਟ ਔਰਗੈਂਜ਼ਾ ਦਾ ਇਹਦੇ ਨਾਲ ਦੁਪੱਟਾ ਗਾ। ਪੁੱਤ, ਇਹਨੂੰ ਪ੍ਰੈਸ ਕਰ ਲਓ ਵੀਰਪਾਲ, ਇਹਨੂੰ ਚੰਗੇ ਤਰੀਕੇ ਨਾਲ ਪ੍ਰੈਸ ਕਰਕੇ ਪੈਕ ਕਰ ਦਿਓ। ਤੇ ਆਹ ਇਹਨਾਂ ਨੇ ਜਾਰਜੱਟ ਦੇ ਪੀਸ ਰੈਡੀ ਕਰਵਾਏ ਸੀਗੇ, ਇੱਕ ਆਹ ਹੋ ਗਿਆ, ਠੀਕ ਹੈ। ਇਹਦੇ ਨਾਲ ਹਾਫ ਪਿਓਰ ਦਾ ਦੁਪੱਟਾ ਡਬਲ ਸ਼ੇਡ ਡਾਈ ਕਰਵਾਇਆ ਹੋਇਆ। ਤੇ ਆਹ ਵਾਲੀ ਇਹਦੇ ਨਾਲ ਸਲਵਾਰ ਆ, ਠੀਕ ਆ। ਸਲਵਾਰ ਤੇ ਵਰਕ ਆ ਤੇ ਕਮੀਜ਼ ਆ ਜਿਹੜਾ ਉਹ ਉੱਪਰ ਪ੍ਰੈਸ ਹੋ ਰਿਹਾ। ਤੇ ਦੋ ਇਹਨਾਂ ਨੇ ਆਹ ਵਾਲੇ ਸੂਟ ਰੈਡੀ ਕਰਵਾਏ ਸੀ। ਸਿਰਫ ਆਪਣੇ ਕੋਲ ਦੋ ਸ਼ਰਟਾਂ ਦੀ ਰਹਿ ਗਿਆ ਸੀ ਉਦੋਂ, ਤਾਂ ਹੁਣ ਇਹ ਖਤਮ ਆ। ਇਸ ਤੋਂ ਬਾਅਦ ਆਪਣੇ ਕੋਲ ਇਹਦੇ ਵਿੱਚ ਪ੍ਰਿੰਟ ਮਹਿੰਦੀ ਕਲਰ 'ਚ ਪਿਆ ਗਾ। ਇਹ ਵੀ ਬਾਟਮ ਤੇ ਬਹੁਤ ਸੋਹਣਾ ਵਰਕ ਕੀਤਾ ਹੋਇਆ। ਇਹਨਾਂ ਨਾਲ ਵੀ ਸ਼ਰਟਾਂ ਉੱਪਰ ਰੈਡੀ ਹੋ ਰਹੀਆਂ ਨੇ, ਆ ਜਾਣ ਫਿਰ ਮੈਂ ਤੁਹਾਨੂੰ ਪ੍ਰੋਪਰ ਦਿਖਾ ਦੂੰਗੀ, ਠੀਕ ਹੈ। ਤਾਂ ਤੁਸੀਂ ਇਹਨੂੰ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਵਰਕ ਇਹ ਕਿਸੇ ਵੀ ਤੇ ਹੋ ਜਾਊਗਾ, ਪ੍ਰਿੰਟ ਬਸ ਤੁਹਾਨੂੰ ਚੇਂਜ ਕਰਨਾ ਪਊਗਾ, ਹੋਰ ਕੁਝ ਨਹੀਂ ਹੈਗਾ। ਠੀਕ ਹੈ, ਇਕੱਲਾ ਪ੍ਰਿੰਟ ਚੇਂਜ ਕਰਨਾ ਪਊਗਾ, ਹੋਰ ਕੋਈ ਚੱਕਰ ਨਹੀਂ ਹੈਗਾ। ਹਾਂਜੀ, ਇੱਕ ਆਪਾਂ ਆਹ ਵਾਲਾ ਸੂਟ ਰੈਡੀ ਕੀਤਾ ਗਾ, ਠੀਕ ਹੈ। ਇਹ ਵਾਲਾ ਜਿਹੜਾ ਹੈਗਾ ਗਾ, ਇਹ ਸਲਵਾਰ ਸੂਟ ਰੈਡੀ ਕੀਤਾ ਹੋਇਆ ਹੈਗਾ। ਇੱਧਰ ਘੇਰੇ ਤੇ ਵਰਕ ਆ, ਦੇਖ ਸਕਦੇ ਹੋ ਤੁਸੀਂ, ਠੀਕ ਹੈ। ਘੇਰੇ ਤੇ ਵਰਕ ਆ ਤੇ ਪ੍ਰੋਪਰ ਜਿਹੜਾ ਹੈਗਾ ਗਾ ਨੈਕ ਤੇ ਵਰਕ ਹੈਗਾ। ਤੇ ਆਹ ਵਾਲਾ ਇਹਦੇ ਨਾਲ ਚਨੂਨ ਸ਼ਿਫੋਨ ਦਾ ਦੁਪੱਟਾ ਹੈਗਾ ਬਾਈ। ਦੁਪੱਟੇ ਦੇ ਵਿੱਚ ਇਦਾਂ ਸਾਰੇ ਦੁਪੱਟੇ 'ਚ ਵਰਕ ਕੀਤਾ ਹੋਇਆ ਤੇ ਆਹ ਹੈਗੀ ਆ ਇਹਦੇ ਨਾਲ ਬਾਟਮ, ਠੀਕ ਆ, ਸਟ੍ਰੇਟ ਬਾਟਮ ਬਣਾਈ ਆ, ਇਹਦੇ ਵਿੱਚ ਵੀ ਸਾਰੇ 'ਚ ਵਰਕ ਆ। ਤੇ ਇਹ ਬਈ ਪਿਓਰ ਕਰੇਪ ਤੇ ਬਣਿਆ ਹੋਇਆ ਹੈਗਾ, ਠੀਕ ਹੈ, ਤੇ ਹੈਂਡ ਵਰਕ ਆ ਸਾਰਾ। ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ। ਸੇਮ ਬਈ ਆ ਕੁੜੀ ਨੇ ਲਹਿੰਗਾ ਤਿਆਰ ਕਰਵਾਇਆ ਹੈਗਾ, ਠੀਕ ਹੈ। ਇਹਦੇ ਨਾਲ ਸਕਰਟ ਫੁੱਲ ਹੈਵੀ, ਆਪਾਂ ਇਹਦੇ ਵਿੱਚ ਕੇਨ ਲਗਾਈ ਹੋਈ ਆ, ਠੀਕ ਹੈ। ਕੇਨ ਲਗਾ ਕੇ ਆਪਾਂ ਫਿਰ ਰੈਡੀ ਕੀਤਾ ਗਾ, ਠੀਕ ਹੈ। ਤੇ ਆਹ ਵਾਲੇ ਸਾਰੇ ਲਹਿੰਗੇ ਦੇ ਇਹਦੇ ਵਿੱਚ ਵਰਕ ਆ, ਠੀਕ ਹੈ। ਇਹਦੇ ਨਾਲ ਜਿਹੜੀ ਹੈਗੀ ਆ ਸ਼ਾਰਟ ਸ਼ਰਟ ਤਿਆਰ ਕੀਤੀ ਹੋਈ ਹੈਗੀ, ਠੀਕ ਹੈ। ਇੱਕ ਤਾਂ ਇਹ ਵਾਲਾ ਕਰਵਾਇਆ ਇਹਨਾਂ ਨੇ, ਚਨੂਨ ਸ਼ਿਫੋਨ ਦਾ ਹੀ ਦੁਪੱਟਾ, ਇਹਦੇ ਨਾਲ ਆਹ ਵਾਲੀ ਸ਼ਰਟ ਆ, ਸੇਮ ਵਰਕ ਆ ਸ਼ਰਟ ਤੇ ਕੀਤਾ ਹੋਇਆਗਾ, ਠੀਕ ਹੈ, ਤੇ ਦੁਪੱਟੇ ਤੇ ਕੀਤਾ ਗਾ, ਘੇਰੇ ਤੇ ਵਰਕ ਆ ਤੇ ਨੈਕ ਤੇ ਵਰਕ ਆ। ਤੇ ਇੱਕ ਇਹਨਾਂ ਨੇ ਕਰਵਾਇਆ ਇਹਦੇ ਵਿੱਚ ਆਹ ਵਾਲਾ ਕਲਰ, ਆਹ ਵਾਲਾ ਕਲਰ ਕਰਵਾਇਆ ਇੱਕ ਇਹਨਾਂ ਨੇ ਇਹਦੇ ਵਿੱਚ, ਠੀਕ ਹੈ। ਇਹਦੇ ਨਾਲ ਵੀ ਲਹਿੰਗਾ ਰੈਡੀ ਪਿਆ ਗਾ, ਉਹ ਰਿਹਾ ਉੱਪਰ। ਉਹਦੇ ਵਿੱਚ ਵੀ ਸਾਰੇ ਲਹਿੰਗੇ ਦੇ ਵਿੱਚ ਵਰਕ ਆ, ਠੀਕ ਹੈ, ਤੇ ਦੁਪੱਟੇ ਦੇ ਵਿੱਚ ਵੀ ਵਰਕ ਆ। ਤੁਸੀਂ ਇਹਨੂੰ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਬਾਕੀ ਇਹਨਾਂ ਦੀਆਂ ਫੋਟੋਆਂ, ਵੀਡੀਓਜ਼ ਸਾਰੀਆਂ ਤੁਹਾਨੂੰ ਮੇਰੇ ਇੰਸਟਾਗ੍ਰਾਮ ਪੇਜ ਤੇ ਦੇਖਣ ਨੂੰ ਮਿਲ ਜਾਣਗੀਆਂ। ਕਿਸੇ ਨੂੰ ਵੀ ਕੋਈ ਵੀ ਡਿਟੇਲ ਚਾਹੀਦੀ ਹੋਈ, ਮੇਰਾ ਇੰਸਟਾਗ੍ਰਾਮ ਪੇਜ ਆ ਮਨਪ੍ਰੀਤ ਕੌਰ ਸੀਵੀਆ, ਉੱਥੇ ਤੁਸੀਂ ਇਹਨਾਂ ਸੂਟਾਂ ਦੀਆਂ ਸਾਰੀਆਂ ਫੋਟੋਆਂ, ਵੀਡੀਓਜ਼ ਦੇਖ ਸਕਦੇ ਹੋ। ਤੁਹਾਨੂੰ ਸਾਰੀਆਂ ਫੋਟੋਆਂ, ਵੀਡੀਓਜ਼ ਮਿਲ ਜਾਣਗੀਆਂ, ਠੀਕ ਹੈ ਜੀ।